ਲਓ ਵੀ ਦੋਸਤੋ, ਨੁਕਰੀਆਂ ਘੋੜੀਆਂ ਦੇ ਸ਼ੌਕੀਨਾਂ ਲਈ ਤੋਹਫੇ ਲੈ ਕੇ ਆਇਆ। ਕੋਈ ਐਡੀਟਿੰਗ ਨਹੀਂ, ਕੋਈ ਕੁਛ ਨਹੀਂ, ਬੜਾ ਸਿੰਪਲ ਜਿਹਾ ਸ਼ੂਟ ਕੀਤਾ ਤੇ ਬੜੀਆਂ ਸੋਹਣੀਆਂ ਨੁਕਰੀਆਂ ਵਛੇਰੀਆਂ ਤੁਹਾਡੇ ਲਈ ਲੈ ਕੇ ਆਇਆ। ਬਿਲਕੁਲ ਨਾਰਮਲ ਸਪੀਡ ਦੇ ਵਿੱਚ ਤੁਸੀਂ ਦੇਖੋਗੇ, ਆਮ ਤੌਰ ਤੇ ਅਸੀਂ ਵੀਡੀਓ ਪਾਉਂਦੇ ਆ, ਉਹਦੇ 'ਚ ਸਲੋ ਸਪੀਡ ਕਰਕੇ ਸਲੋ ਮੋਸ਼ਨ ਦੇ ਵਿੱਚ ਆਪਾਂ ਵੀਡੀਓ ਦਿਖਾਉਂਦੇ ਆ ਘੋੜਿਆਂ ਦੀਆਂ। ਇਹ ਬੜੀ ਨਾਰਮਲ ਤੇ ਨੈਚੁਰਲ ਵੀਡੀਓ ਤੁਹਾਡੇ ਲਈ ਬਣਾਈ ਹੈ ਤੇ ਨਾਲੇ ਆਪਾਂ ਇਸ ਵੀਡੀਓ ਦੇ ਨਾਲ ਇੱਕ ਐਕਸਪੈਰੀਮੈਂਟ ਵੀ ਕਰਨਾ ਹੈ ਕਿ ਤੁਸੀਂ ਇਹ ਨਾਰਮਲ ਨੈਚੁਰਲ ਵੀਡੀਓ ਨੂੰ ਕਿੰਨਾ ਪਸੰਦ ਕਰਦੇ ਹੋ। ਇੱਕ ਤਾਂ ਬੜੀ ਐਡੀਟਿੰਗ ਕਰਕੇ ਆਪਾਂ ਵੀਡੀਓ ਪਾਉਣੀ ਹੁੰਦੀ ਹੈ, ਬੜੀ ਸਲੋ ਮੋਸ਼ਨ ਕਰਕੇ ਚੰਗੇ ਚੰਗੇ ਬਿਊਟੀ ਸ਼ਾਟ ਲਾਉਣੇ ਹੁੰਦੇ ਆ। ਇਹ ਜਿਵੇਂ ਸ਼ੂਟ ਕੀਤੀ ਉਵੇਂ ਤੁਹਾਡੇ ਸਾਹਮਣੇ ਆ ਤੇ ਆਸ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਊਗੀ। ਤੁਸੀਂ ਵੇਖ ਰਹੇ ਹੋ ਮੇਰਾ page Gurdev Photographics, Facebook page ਤੇ YouTube channel ਤੇ Instagram ਵੀ ਆਪਣਾ ਪੇਜ ਹੈ, ਉੱਥੇ ਵੀ ਤੁਸੀਂ ਵੀਡੀਓ ਸਾਰੀਆਂ ਵੇਖਦੇ ਹੋ। ਅੰਮ੍ਰਿਤਸਰ ਏਰੀਏ ਦੇ ਵਿੱਚ ਰਾਜਾ ਸਾਂਸੀ ਇਲਾਕੇ ਦੇ ਪਿੰਡ ਲਦੇ, ਪਿੰਡ ਦਾ ਨਾਮ ਲਿਆ ਜੀ ਮੈਂ ਲਦੇ, ਉੱਥੇ ਆਪਾਂ ਇਹ ਵੀਡੀਓ ਸ਼ੂਟ ਕੀਤਾ। ਇਹ ਦੋ ਜਿਹੜੀਆਂ ਨੁਕਰੀਆਂ ਵਛੇਰੀਆਂ ਤੁਸੀਂ ਵੇਖ ਰਹੇ ਹੋ, ਇਹ ਦੋਨੇ ਹੀ ਫੋਰ ਸੇਲ ਨੇ, ਵਿਕਾਊ ਨੇ। ਮੇਰੇ ਹਿੰਦੀ ਬੋਲਣ ਵਾਲੇ ਭਰਾਵਾਂ ਵਾਸਤੇ ਵੀ ਮੈਂ ਸੌਖਾ ਕਰ ਦਿੰਦਾ, ਥੋੜਾ ਜਿਹਾ ਹਿੰਦੀ 'ਚ ਵੀ ਸਮਝਾ ਦਿੰਦਾ कि दोस्तों, अमृतसर पंजाब में राजा सांसी के पास गांव में ये दो नुकरी बछेरियां खड़ी हैं। ये जो बच्ची आपके सामने अभी चल रही है, जिसमें फुलकारी भी दिखती है, ये कोई बाईस तेईस महीने की बच्ची है, हाइट है साठ इंच। और ये जो थोड़ी भारी बॉडी की बच्ची है, इसकी उम्र है बीस महीने और इसकी भी हाइट है साठ इंच। दोनों बच्चियां एक ही बाप की हैं, हाथी घोड़े की पोती हैं और दोनों एक ही घर में खड़ी हैं। एक बाईस तेईस महीने की है, एक बीस महीने की, और दोनों की माएँ अलग अलग हैं। ਜੀ ਹਾਂ, ਮੈਂ ਦੱਸਿਆ ਜੀ, ਦੋਵਾਂ ਦੀਆਂ ਮਾਵਾਂ ਅਲੱਗ-ਅਲੱਗ ਨੇ ਤੇ ਪਿਓ ਇੱਕੋ ਹੀ ਹੈ। ਦੋਵੇਂ ਬੱਚੀਆਂ ਬਹੁਤ ਚੰਗੀਆਂ ਨੇ। ਜਿਹੜੇ ਭਰਾ ਚਾਹੁੰਦੇ ਆ ਕਿ ਇਦਾਂ ਦੀਆਂ ਨੁਕਰੀਆਂ ਘੋੜੀਆਂ ਜਾਂ ਵਛੇਰੀਆਂ ਖਰੀਦਣੀਆਂ ਤੇ ਸੰਪਰਕ ਕਰ ਲਓ, ਨੰਬਰ ਸਕਰੀਨ ਤੇ ਦਿੱਤਾ ਗਿਆ। Thank you.